ਦੋਸਤੋ, ਅੱਜ ਅਸੀਂ ਗੱਲ ਕਰਨ ਵਾਲੇ ਹਾਂ ਅੱਸੂ ਦੀ ਸੰਗਰਾਂਦ ਬਾਰੇ, ਜੋ ਕਿ 16 ਸਤੰਬਰ ਨੂੰ ਆ ਰਹੀ ਹੈ। ਦੋਸਤੋ, ਇਹ ਸਿਰਫ ਇੱਕ ਕੈਲੰਡਰ ਦਾ ਪੰਨਾ ਹੀ ਨਹੀਂ ਹੁੰਦਾ, ਸਗੋਂ ਇਸ ਦਿਨ ਅਸੀਂ ਬਹੁਤ ਸਾਰੇ ਉਪਾਅ ਵੀ ਕਰ ਸਕਦੇ ਹਾਂ। ਬਹੁਤ ਸਾਰੀਆਂ ਅਸੀਂ ਗਲਤੀਆਂ ਵੀ ਕਰਦੇ ਹਾਂ, ਜਿਨ੍ਹਾਂ ਕਰਕੇ ਸਾਨੂੰ ਅਗਲੇ ਸਾਲ ਤੱਕ ਜਾਂ ਅਗਲੇ ਕੁਝ ਮਹੀਨਿਆਂ ਤੱਕ ਕਾਫੀ ਕੁਝ ਸਹਿਣਾ ਪੈਂਦਾ ਹੈ ਜੀ। ਉਸ ਵਿੱਚ ਗਰੀਬੀ ਵੀ ਹੋ ਸਕਦੀ ਹੈ, ਉਸ ਵਿੱਚ ਕਾਫੀ ਸਾਰਾ ਸਾਡਾ ਨੁਕਸਾਨ ਵੀ ਹੋ ਸਕਦਾ ਹੈ, ਸਾਡੀ ਸਿਹਤ ਖਰਾਬ ਹੋ ਸਕਦੀ ਹੈ। ਇਸ ਲਈ ਇਸ ਵੀਡੀਓ ਵਿੱਚ ਕਾਫੀ ਸਾਰੇ ਉਪਾਅ ਦੱਸਾਂਗੇ ਅਤੇ ਕਾਫੀ ਸਾਰੀਆਂ ਗਲਤੀਆਂ ਦੱਸਾਂਗੇ ਜੋ ਤੁਸੀਂ ਆਮ ਹੀ ਘਰ ਵਿੱਚ ਕਰ ਦਿੰਦੇ ਹੋ। ਦੋਸਤੋ, ਸੰਗਰਾਂਦ ਹਰ ਮਹੀਨੇ ਆਉਂਦੀ ਹੈ ਅਤੇ ਆਮ ਤੌਰ ਤੇ ਲੋਕਾਂ ਨੂੰ ਲੱਗਦਾ ਹੈ ਕਿ ਸੰਗਰਾਂਦ ਸਿਰਫ ਉਸ ਵੇਲੇ ਆਉਂਦੀ ਹੈ ਜਦੋਂ ਮੌਸਮ ਬਦਲਦਾ ਹੈ, ਜਾਂ ਫਿਰ ਕਈ ਲੋਕ ਇਸ ਨੂੰ ਦੇਸੀ ਮਹੀਨਾ ਦੇ ਨਾਮ ਨਾਲ ਵੀ ਜੋੜ ਦਿੰਦੇ ਹਨ ਕਿ ਦੇਸੀ ਮਹੀਨਾ ਬਦਲਦਾ ਹੈ ਤਾਂ ਸੰਗਰਾਂਦ ਆਉਂਦੀ ਹੈ। ਪਰ ਵਾਸਤੂ ਸ਼ਾਸਤਰ ਦੇ ਅਨੁਸਾਰ ਜੇਕਰ ਦੋਸਤੋ ਦੇਖਿਆ ਜਾਵੇ ਤਾਂ ਗ੍ਰਹਿਾਂ ਦੇ ਅਨੁਸਾਰ ਦੇਖਿਆ ਜਾਵੇ ਜਾਂ ਫਿਰ ਰਾਸ਼ੀ ਫਲ ਦੇ ਅਨੁਸਾਰ ਦੇਖਿਆ ਜਾਵੇ ਤਾਂ ਕਾਫੀ ਸਾਰੇ ਉਪਾਅ ਨਿਕਲ ਕੇ ਸਾਹਮਣੇ ਆਉਂਦੇ ਹਨ, ਜੋ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਦੋਸਤੋ, ਜ਼ਿਆਦਾ ਦੇਰੀ ਨਾ ਕਰਦੇ ਹੋਏ ਅਸੀਂ ਉਸ ਉਪਾਅ ਬਾਰੇ ਜਾਣਦੇ ਹਾਂ ਅਤੇ ਨਾਲ ਹੀ ਉਹ ਗਲਤੀਆਂ ਬਾਰੇ ਜਾਣਾਂਗੇ ਜੋ ਤੁਸੀਂ ਕਦੇ ਵੀ ਨਹੀਂ ਕਰਨੀਆਂ। ਸਭ ਤੋਂ ਪਹਿਲਾਂ ਬੀਬੀਆਂ ਇਸ ਵੱਲ ਧਿਆਨ ਦੇਣ ਕਿ ਤੁਸੀਂ ਸੰਗਰਾਂਦ ਵਾਲੇ ਦਿਨ ਕੋਈ ਵੀ ਕੱਚਾ ਘੜਾ ਘਰੇ ਹਰ ਹਾਲਤ ਵਿੱਚ ਲਿਆਉਣਾ ਹੈ। ਪੁਰਾਣੇ ਸਮੇਂ ਵਿੱਚ ਕੀ ਹੁੰਦਾ ਸੀ ਕਿ ਸਾਡੀਆਂ ਜੋ ਮਾਤਾ ਬੀਬੀਆਂ ਹੁੰਦੀਆਂ ਸਨ, ਸਾਡੀਆਂ ਭੈਣਾਂ ਹੁੰਦੀਆਂ ਸਨ, ਉਹ ਹਰ ਸੰਗਰਾਂਦ ਵੇਲੇ ਹੀ ਇੱਕ ਘਰੇ ਮਿੱਟੀ ਦਾ ਕੱਚਾ ਘੜਾ ਲਿਆਉਂਦੇ ਸਨ ਅਤੇ ਉਸ ਵਿੱਚ ਜਲ ਪਾ ਕੇ ਰੱਖਦੀਆਂ ਸਨ। ਦੋਸਤੋ, ਇਹ ਮੰਨਿਆ ਜਾਂਦਾ ਹੈ ਕਿ ਜਦੋਂ ਤੁਸੀਂ ਸੰਗਰਾਂਦ ਦੇ ਸ਼ੁਰੂ ਵਿੱਚ ਹੀ ਇੱਕ ਕੱਚਾ ਘੜਾ ਘਰੇ ਲਿਆ ਕੇ ਰੱਖ ਦਿੰਦੇ ਹੋ ਅਤੇ ਉਸ ਵਿੱਚ ਇੱਕ ਤਾਜ਼ਾ ਪਾਣੀ ਭਰ ਕੇ ਰੱਖ ਦਿੰਦੇ ਹੋ ਤਾਂ ਘਰ ਦੀ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੁੰਦੀ ਹੈ ਨਾ, ਉਹ ਉਸ ਦਿਨ ਤੋਂ ਹੀ ਉਸ ਘੜੇ ਵਿੱਚ ਪਾਣੀ ਵਿੱਚ ਭਰਨੀ ਸ਼ੁਰੂ ਹੋ ਜਾਂਦੀ ਹੈ ਅਤੇ ਜਲ ਉਸ ਨੂੰ ਹੌਲੀ-ਹੌਲੀ ਖਤਮ ਕਰ ਦਿੰਦਾ ਹੈ। ਦੋਸਤੋ, ਇਹ ਉਪਾਅ ਬਹੁਤ ਸਰਲ ਹੈ, ਇਹ ਕਿਸੇ ਤਰ੍ਹਾਂ ਦਾ ਕੋਈ ਟੂਣਾ ਟੋਟਕਾ ਵੀ ਨਹੀਂ ਹੈ। ਪੁਰਾਣੇ ਸਮੇਂ ਵਿੱਚ ਇਸ ਤਰ੍ਹਾਂ ਬੀਬੀਆਂ ਕਰਦੀਆਂ ਸਨ, ਪਰ ਅੱਜ ਦੇ ਮਾਡਰਨ ਜ਼ਮਾਨੇ ਵਿੱਚ ਇਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਇਸ ਕਰਕੇ ਤੁਸੀਂ ਇਹ ਜ਼ਰੂਰ ਕਰਨਾ ਹੈ। ਪਾਣੀ ਨੂੰ ਤੁਸੀਂ 10 ਦਿਨਾਂ ਬਾਅਦ ਡੋਲ੍ਹ ਕੇ ਨਵਾਂ ਵੀ ਭਰ ਸਕਦੇ ਹੋ ਅਤੇ ਇਸ ਨੂੰ ਕਿਸੇ ਵੀ ਜਗ੍ਹਾ ਤੇ ਤੁਸੀਂ ਦੋਸਤੋ ਰੱਖ ਸਕਦੇ ਹੋ। ਦੂਸਰਾ ਉਪਾਅ ਦੋਸਤੋ, ਤੁਸੀਂ ਕੀ ਕਰਨਾ ਹੈ ਕਿ 16 ਸਤੰਬਰ ਨੂੰ, ਜੋ ਕਿ ਅੱਸੂ ਦੀ ਸੰਗਰਾਂਦ ਆ ਰਹੀ ਹੈ, ਉਸ ਦਿਨ ਤੁਸੀਂ ਕੁਝ ਵੀ ਮਿੱਠਾ ਘਰੇ ਜ਼ਰੂਰ ਬਣਾਉਣਾ ਹੈ। ਉਹ ਖੀਰ ਵੀ ਹੋ ਸਕਦੀ ਹੈ, ਮਿੱਠੇ ਚੌਲ ਵੀ ਹੋ ਸਕਦੇ ਹਨ। ਅਤੇ ਯਾਦ ਰੱਖੋ ਦੋਸਤੋ, ਸਭ ਤੋਂ ਪਹਿਲਾਂ ਉਸ ਦਾ ਭੋਗ ਤੁਸੀਂ ਆਪਣੀ ਛੱਤ ਦੇ ਉੱਪਰ ਜ਼ਰੂਰ ਲਗਾਉਣਾ ਹੈ। ਦੋਸਤੋ, ਉਸ ਮਿੱਠੇ ਨੂੰ ਜਾਂ ਚਾਵਲ ਨੂੰ ਤੁਸੀਂ ਬਣਾਉਣ ਤੋਂ ਬਾਅਦ ਥੋੜ੍ਹਾ ਜਿਹਾ ਉਸ ਨੂੰ ਠੰਡਾ ਕਰਕੇ ਆਪਣੀ ਛੱਤ ਦੇ ਉੱਪਰ ਜ਼ਰੂਰ ਰੱਖਣਾ ਹੈ। ਇਹ ਦੋਸਤੋ ਦਿਨ ਦੇ ਕਿਸੇ ਵੀ ਸਮੇਂ ਤੁਸੀਂ ਕਰ ਸਕਦੇ ਹੋ, ਸ਼ਾਮ ਨੂੰ ਵੀ ਕਰ ਸਕਦੇ ਹੋ, ਸੁਬਾਹ ਵੀ ਕਰ ਸਕਦੇ ਹੋ। ਪਰ ਯਾਦ ਰੱਖੋ, ਜਦੋਂ ਤੁਸੀਂ ਉਸ ਨੂੰ ਮਿੱਠੇ ਨੂੰ ਬਣਾਇਆ ਹੈ, ਉਸ ਨੂੰ ਪਹਿਲਾਂ ਤੁਸੀਂ ਛੱਤ ਦੇ ਉੱਪਰ ਭੋਗ ਜ਼ਰੂਰ ਲਵਾਉਣਾ ਹੈ। ਉਸ ਦੇ ਨਾਲ ਹੀ ਦੋਸਤੋ ਤੁਸੀਂ ਇੱਕ ਦੇਸੀ ਘਿਓ ਦੀ ਰੋਟੀ ਵੀ ਰੱਖ ਸਕਦੇ ਹੋ, ਜਿਸ ਨੂੰ ਕੀੜੀਆਂ ਵੀ ਖਾ ਲੈਣਗੀਆਂ, ਕੋਈ ਵੀ ਪੰਛੀ ਵੀ ਆ ਕੇ ਖਾ ਲੈਣਗੇ। ਅਤੇ ਉਸ ਤੋਂ ਬਾਅਦ ਦੋਸਤੋ ਤੁਸੀਂ ਕੀ ਕਰਨਾ ਹੈ ਕਿ ਖੁਦ ਸਾਰੇ ਪਰਿਵਾਰ ਨੇ ਉਸ ਪ੍ਰਸ਼ਾਦ ਨੂੰ ਛਕਣਾ ਹੈ।
ਇਸ ਨਾਲ ਕੀ ਹੋਵੇਗਾ ਕਿ ਪਰਮਾਤਮਾ ਦੀ ਅਤੇ ਇਸ ਕੁਦਰਤ ਦੀ ਨਿਗਾਹ ਤੁਹਾਡੇ ਤੇ ਆ ਜਾਂਦੀ ਹੈ, ਜਿਸ ਨਾਲ ਤੁਹਾਡਾ ਸਾਰਾ ਮਹੀਨਾ ਬਹੁਤ ਹੀ ਵਧੀਆ ਲੰਘਣ ਵਾਲਾ ਹੈ ਜੀ। ਦੋਸਤੋ, ਇਹ ਬਹੁਤ ਸਰਲ ਉਪਾਅ ਹਨ, ਬਹੁਤ ਸਰਲ ਤਰੀਕੇ ਹਨ ਜੋ ਕਿ ਪੁਰਾਣੇ ਸਮੇਂ ਵਿੱਚ ਕੀਤੇ ਜਾਂਦੇ ਸਨ, ਪਰ ਅੱਜ ਸਾਨੂੰ ਇਹ ਦੱਸਣਾ ਪੈ ਰਿਹਾ ਹੈ ਕਿਉਂਕਿ ਅੱਜ ਦੇ ਮਾਡਰਨ ਜ਼ਮਾਨੇ ਵਿੱਚ ਇਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੰਦਾ। ਇਸ ਕਰਕੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਮਿੱਠਾ ਜ਼ਰੂਰ ਬਣਾਉਣਾ ਹੈ ਅਤੇ ਪਹਿਲਾਂ ਛੱਤ ਦੇ ਉੱਪਰ ਉਸ ਦਾ ਭੋਗ ਵੀ ਤੁਸੀਂ ਹਰ ਹਾਲਤ ਵਿੱਚ ਲਵਾਉਣਾ ਹੈ। ਇਸ ਦੇ ਨਾਲ ਹੀ ਦੋਸਤੋ, ਸੰਗਰਾਂਦ ਵਾਲੇ ਦਿਨ ਕਿਸੇ ਵੀ ਵੇਲੇ, ਚਾਹੇ ਉਹ ਸੁਬਾਹ ਦਾ ਹੋਵੇ ਜਾਂ ਸ਼ਾਮ ਦਾ ਹੋਵੇ ਜਾਂ ਫਿਰ ਦੁਪਹਿਰ ਦਾ ਹੀ ਕਿਉਂ ਨਾ ਹੋਵੇ, ਤੁਸੀਂ ਇੱਕ ਦੀਵਾ ਆਪਣੇ ਮੇਨ ਗੇਟ ਦੇ ਵਿੱਚ ਜ਼ਰੂਰ ਜਗਾਉਣਾ ਹੈ। ਕੁਝ ਗੱਲਾਂ ਦਾ ਧਿਆਨ ਵੀ ਰੱਖਣਾ ਹੈ ਕਿ ਇਸ ਨੂੰ ਘਰ ਦੇ ਬੱਚੇ ਨਹੀਂ ਜਗਾਉਣਗੇ, ਇਸ ਨੂੰ ਸਿਰਫ ਵੱਡੇ ਜਗਾਉਣਗੇ। ਉਹ ਔਰਤ ਵੀ ਹੋ ਸਕਦੀ ਹੈ ਜਾਂ ਮਰਦ ਵੀ ਹੋ ਸਕਦਾ ਹੈ। ਇੱਕ ਗੱਲ ਹੋਰ ਧਿਆਨ ਵਿੱਚ ਰੱਖਣੀ ਹੈ ਕਿ ਉਸ ਵਿੱਚ ਰਿਫਾਈਂਡ ਨਹੀਂ ਪਾਉਣਾ, ਜਾਂ ਤਾਂ ਦੇਸੀ ਘਿਓ ਪਾਓ ਜਾਂ ਫਿਰ ਸਰ੍ਹੋਂ ਦਾ ਤੇਲ ਤੁਸੀਂ ਪਾਉਣਾ ਹੈ ਜੀ। ਅਤੇ ਸਭ ਤੋਂ ਦੋਸਤੋ ਮੇਨ ਗੱਲ, ਉਸ ਵਿੱਚ ਬੱਤੀਆਂ 4 ਹੋਣੀਆਂ ਚਾਹੀਦੀਆਂ ਹਨ, ਭਾਵ ਕਿ 4 ਮੂੰਹ ਵਾਲਾ ਦੀਵਾ ਹੀ ਤੁਸੀਂ ਜਗਾਉਣਾ ਹੈ। ਉਸ ਤੋਂ ਬਾਅਦ ਤੁਸੀਂ ਉਸ ਨੂੰ ਆਪਣੇ ਮੇਨ ਗੇਟ ਦੇ ਵਿੱਚ ਰੱਖ ਦੇਣਾ ਹੈ ਅਤੇ ਸਾਰੇ ਜੀਵਾਂ ਜੰਤੂਆਂ ਲਈ ਦੋਸਤੋ ਅਰਦਾਸ ਜ਼ਰੂਰ ਕਰਨੀ ਹੈ। ਆਪਣੇ ਪਰਿਵਾਰ ਦੇ ਲਈ ਅਰਦਾਸ ਕਰਨੀ ਹੈ ਅਤੇ ਸਭ ਦਾ ਭਲਾ ਮੰਗਣਾ ਹੈ। ਇਹ ਦੋਸਤੋ ਬਹੁਤ ਜ਼ਿਆਦਾ ਸਰਲ ਉਪਾਅ ਅਤੇ ਬਹੁਤ ਜ਼ਿਆਦਾ ਧਿਆਨ ਖਿੱਚਣ ਵਾਲਾ ਕੰਮ ਹੁੰਦਾ ਹੈ, ਜਿਸ ਨਾਲ ਪਰਮਾਤਮਾ ਅਤੇ ਕੁਦਰਤ ਤੁਹਾਡੇ ਤੇ ਮਿਹਰਬਾਨ ਹੋਵੇਗੀ ਅਤੇ ਤੁਹਾਡੇ ਘਰੇ ਸੁੱਖ ਸ਼ਾਂਤੀ ਆਵੇਗੀ ਜੀ। ਇਸ ਦੇ ਨਾਲ ਹੀ ਦੋਸਤੋ ਇੱਕ ਬਹੁਤ ਜ਼ਿਆਦਾ ਮਹੱਤਵਪੂਰਨ ਉਪਾਅ ਨਿਕਲ ਕੇ ਆਉਂਦਾ ਹੈ, ਜੋ ਕਿ ਪਸ਼ੂਆਂ ਨਾਲ ਭਾਵ ਕਿ ਗਊ ਮਾਤਾ ਨਾਲ ਸੰਬੰਧ ਰੱਖਦਾ ਹੈ। ਜੇਕਰ ਤੁਹਾਡੇ ਘਰ ਕੋਲੇ ਕੋਈ ਵੀ ਗਊ ਆਉਂਦੀ ਹੈ ਜਾਂ ਫਿਰ ਤੁਹਾਡੇ ਸ਼ਹਿਰ ਜਾਂ ਤੁਹਾਡੇ ਪਿੰਡ ਦੇ ਵਿੱਚ ਕੋਈ ਵੀ ਗਊਸ਼ਾਲਾ ਹੈ ਜਿੱਥੇ ਕੋਈ ਗਊ ਹੈ, ਤਾਂ ਤੁਸੀਂ ਉਸ ਨੂੰ ਦੇਸੀ ਘਿਓ ਦੀ ਰੋਟੀ, ਉਹ ਚਾਹੇ ਤੁਸੀਂ 3 ਲਵੋ ਜਾਂ 4 ਲਵੋ, ਉਸ ਦੇ ਨਾਲ ਘਰ ਦਾ ਗੁੜ ਜਿਸ ਦੀ ਅਸੀਂ ਚਾਹ ਬਣਾਉਂਦੇ ਹਾਂ, ਭਾਵ ਕਿ ਉਹ ਗੁੜ ਦੋਸਤੋ ਲੈਣਾ ਹੈ ਜੋ ਤੁਹਾਡੇ ਘਰੇ ਵਰਤੋਂ ਹੁੰਦਾ ਹੈ, ਜਿਸ ਦੀ ਤੁਸੀਂ ਘਰੇ ਵਰਤੋਂ ਕਰਦੇ ਹੋ। ਤੁਸੀਂ ਸਪੈਸ਼ਲ ਬਾਜ਼ਾਰ ਦੇ ਵਿੱਚੋਂ ਉਸ ਨੂੰ ਖਰੀਦ ਕੇ ਨਹੀਂ ਲਿਆਉਣਾ, ਉਹੀ ਗੁੜ ਦੋਸਤੋ ਤੁਸੀਂ ਲੈਣਾ ਹੈ ਜੋ ਕਿ ਤੁਹਾਡੀ ਰਸੋਈ ਘਰ ਦੇ ਵਿੱਚ ਪਿਆ ਹੈ। ਉਸ ਦੇ ਵਿੱਚੋਂ ਇੱਕ ਗੁੜ ਦੀ ਡਲੀ ਕੱਢ ਕੇ ਉਸ ਨੂੰ ਦੇਸੀ ਘਿਓ ਦੇ ਵਿੱਚ ਚੋਪੜ ਕੇ ਭਾਵ ਕਿ ਕੁੱਟ ਕੇ ਚੂਰੀ ਬਣਾ ਲੈਣੀ ਹੈ। ਚੂਰੀ ਤੋਂ ਬਾਅਦ ਦੋਸਤੋ ਉਸ ਦੇ ਤੁਸੀਂ 3 ਲੱਡੂ ਬਣਾਉਣੇ ਹਨ, ਛੋਟੇ ਛੋਟੇ ਜਿਹੜੇ ਆਪਾਂ ਬਾਜ਼ਾਰ ਦੇ ਵਿੱਚੋਂ ਦੋਸਤੋ ਲੱਡੂ ਲੈ ਕੇ ਆਉਂਦੇ ਹਾਂ, ਉਸੇ ਤਰ੍ਹਾਂ ਦੇ ਤੁਸੀਂ ਲੱਡੂ ਬਣਾ ਕੇ ਗਊ ਮਾਤਾ ਨੂੰ ਖਵਾ ਦੇਣੇ ਹਨ। ਯਾਦ ਰੱਖੋ, ਉਹ ਗਊ ਮਾਤਾ ਹੀ ਹੋਣੀ ਚਾਹੀਦੀ ਹੈ ਦੋਸਤੋ। ਉਸ ਦਾ ਰੰਗ ਮਾਇਨੇ ਨਹੀਂ ਰੱਖਦਾ, ਉਹ ਚਾਹੇ ਕਾਲੇ ਰੰਗ ਦੀ ਹੋਵੇ, ਚਿੱਟੇ ਰੰਗ ਦੀ ਹੋਵੇ ਜਾਂ ਫਿਰ ਲਾਲ ਰੰਗ ਦੀ ਗਊ ਕਿਉਂ ਨਾ ਹੋਵੇ। ਦੋਸਤੋ ਤੁਸੀਂ ਉਹਨਾਂ ਲੱਡੂਆਂ ਨੂੰ ਵੱਛੀ ਨੂੰ ਵੀ ਪਾ ਕੇ ਆ ਸਕਦੇ ਹੋ, ਪਰ ਦੋਸਤੋ ਤੁਸੀਂ ਇਹ ਕੰਮ ਸੰਗਰਾਂਦ ਵਾਲੇ ਦਿਨ ਹਰ ਹਾਲਤ ਵਿੱਚ ਕਰਨਾ ਹੈ। ਇਸ ਦੇ ਨਾਲ ਦੋਸਤੋ ਇੱਕ ਕੰਮ ਤੁਸੀਂ ਆਮ ਹੀ ਕਰਨਾ ਹੈ, ਇਹ ਕੋਈ ਉਪਾਅ ਨਹੀਂ ਹੈ, ਪਰ ਕੁਦਰਤੀ ਤੌਰ ਤੇ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਦਿਨ ਆਪਣੇ ਨਵੇਂ ਮਹੀਨੇ ਦੀ ਸ਼ੁਰੂਆਤ ਕਰੀਏ, ਜੋ ਕਿ ਦੇਸੀ ਮਹੀਨੇ ਹੁੰਦੇ ਹਨ।
ਉਸ ਦੀ ਸ਼ੁਰੂਆਤ ਤੇ ਅਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਪੁੰਨ ਕਰੀਏ। ਤੁਸੀਂ ਛੋਟੇ ਤੋਂ ਛੋਟਾ ਤੇ ਵੱਡੇ ਤੋਂ ਵੱਡਾ ਪੁੰਨ ਤੁਸੀਂ ਕਰ ਸਕਦੇ ਹੋ ਜੀ। ਇਸ ਵਿੱਚ ਕੋਈ ਦੋਸਤੋ ਉਪਾਅ ਨਹੀਂ ਹੈ, ਕੁਛ ਵੀ ਕੋਈ ਤੁਸੀਂ ਦਾਨ ਕਰ ਸਕਦੇ ਹੋ, ਕਿਸੇ ਨੂੰ ਕੋਈ ਕੱਪੜਾ ਲੈ ਕੇ ਦੇ ਸਕਦੇ ਹੋ, ਕਿਸੇ ਨੂੰ ਕੋਈ ਚੱਪਲਾਂ ਲੈ ਕੇ ਦੇ ਸਕਦੇ ਹੋ ਅਤੇ ਗਊ ਨੂੰ ਕੁਛ ਅਲੱਗ ਤੋਂ ਵੀ ਖਵਾ ਸਕਦੇ ਹੋ ਦੋਸਤੋ। ਪਰ ਪੁੰਨ ਹਰ ਹਾਲਤ ਵਿੱਚ ਤੁਸੀਂ ਇਸ ਦਿਨ ਜ਼ਰੂਰ ਕਰਨਾ ਹੈ। ਯਾਦ ਰੱਖੋ ਦੋਸਤੋ, ਇਹ ਪੁੰਨ ਤੁਸੀਂ ਅਗਲੇ 2-4 ਦਿਨਾਂ ਤੱਕ ਵੀ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ 16 ਸਤੰਬਰ ਦੀ ਸੰਗਰਾਂਦ ਨੂੰ ਹੀ ਤੁਸੀਂ ਇਹ ਪੁੰਨ ਕਰਨਾ ਹੈ। ਤੁਸੀਂ 2-4 ਦਿਨ ਜਾਂ ਹਫ਼ਤਾ ਠਹਿਰ ਕੇ ਵੀ ਇਸ ਤਰ੍ਹਾਂ ਦਾ ਪੁੰਨ ਤੁਸੀਂ ਕਰ ਸਕਦੇ ਹੋ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਉਹ ਕੰਮ ਜਾਂ ਉਹ ਗੱਲਾਂ ਜੋ ਤੁਸੀਂ ਅੱਸੂ ਦੀ ਸੰਗਰਾਂਦ ਵਾਲੇ ਦਿਨ ਜਾਂ ਅਗਲੇ ਕੁਝ 3-4 ਦਿਨਾਂ ਵਿੱਚ ਭੁੱਲ ਕੇ ਵੀ ਨਹੀਂ ਕਰਨੀਆਂ। ਉਸ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਕਿ ਤੁਸੀਂ ਇਸ ਦਿਨ ਕਦੇ ਵੀ ਲੜਾਈ ਝਗੜਾ ਨਹੀਂ ਕਰਨਾ। ਇਹ ਮੰਨਿਆ ਜਾਂਦਾ ਹੈ ਕਿ ਜਦੋਂ ਸੰਗਰਾਂਦ ਦਾ ਦਿਨ ਸ਼ੁਰੂ ਹੁੰਦਾ ਹੈ ਤਾਂ ਉਸ ਦਿਨ ਅਸੀਂ ਜੋ ਵੀ ਕਰਦੇ ਹਾਂ ਉਹ ਅੱਗੇ ਸਾਡਾ ਪੂਰਾ ਮਹੀਨਾ ਜਾਂ ਅੱਗੇ 2-3 ਮਹੀਨੇ ਤੱਕ ਵੀ ਉਹ ਚੱਲ ਸਕਦਾ ਹੈ। ਇਸ ਕਰਕੇ ਭੁੱਲ ਕੇ ਵੀ ਤੁਸੀਂ ਲੜਾਈ ਝਗੜੇ ਇਸ ਦਿਨ ਨਹੀਂ ਕਰਨੇ। ਜੇਕਰ ਗੁੱਸਾ ਗਿਲਾ ਹੈ ਦੋਸਤੋ ਤਾਂ ਉਸ ਨੂੰ ਸ਼ਾਂਤ ਰੱਖਣਾ ਹੈ, ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ, ਪਰ ਕਿਸੇ ਦੇ ਵੀ ਤੁਸੀਂ ਗੁੱਸਾ ਨਹੀਂ ਕਰਨਾ। ਭਾਵ ਕਿ ਨਕਾਰਾਤਮਕ ਊਰਜਾ ਨੂੰ ਆਪਣੇ ਘਰ ਵਿੱਚ ਇਸ ਦਿਨ ਤੁਸੀਂ ਪ੍ਰਵੇਸ਼ ਨਹੀਂ ਕਰਨ ਦੇਣਾ, ਕਿਉਂਕਿ ਦੋਸਤੋ ਜੇਕਰ ਇਸ ਦਿਨ ਨਕਾਰਾਤਮਕ ਊਰਜਾ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਤਾਂ ਸਾਰਾ ਮਹੀਨਾ ਤੁਹਾਡੇ ਤੇ ਤੁਹਾਡੇ ਪਰਿਵਾਰ ਦੇ ਲਈ ਉਹ ਇੱਕ ਵੈਰੀ ਦਾ ਕੰਮ ਕਰੇਗੀ। ਇਸ ਲਈ ਭੁੱਲ ਕੇ ਵੀ ਇਸ ਦਿਨ ਕੋਈ ਲੜਾਈ ਝਗੜਾ ਤੁਸੀਂ ਨਹੀਂ ਕਰਨਾ ਅਤੇ ਸਭ ਨਾਲ ਦੋਸਤੋ ਪਿਆਰ ਨਾਲ ਹੀ ਗੱਲ ਕਰਨੀ ਹੈ। ਭਾਵ ਕਿ ਦੋਸਤੋ ਆਪ ਦਾ ਮਨ ਅਤੇ ਆਪਣੇ ਪਰਿਵਾਰ ਦਾ ਮਨ ਹਮੇਸ਼ਾ ਇਸ ਦਿਨ ਤੁਸੀਂ ਖੁਸ਼ ਰੱਖਣਾ ਹੈ। ਇਸ ਨਾਲ ਹੀ ਦੋਸਤੋ ਕਈ ਅਜਿਹੇ ਘਰ ਵੀ ਹਨ ਜੋ ਕਿ ਮੀਟ ਮੱਛੀ ਖਾਂਦੇ ਹਨ ਜਾਂ ਫਿਰ ਸ਼ਰਾਬ ਪੀਂਦੇ ਹਨ। ਵੈਸੇ ਤਾਂ ਦੋਸਤੋ ਇਹ ਚੀਜ਼ ਸਾਰੀ ਜ਼ਿੰਦਗੀ ਨਹੀਂ ਕਰਨੀ ਚਾਹੀਦੀ, ਪਰ ਜੇਕਰ ਤੁਸੀਂ ਇਸ ਚੀਜ਼ ਦੀ ਆਦਤ ਪਾ ਚੁੱਕੇ ਹੋ, ਤੁਸੀਂ ਮੀਟ ਖਾਂਦੇ ਹੋ, ਤੁਸੀਂ ਸ਼ਰਾਬ ਪੀਂਦੇ ਹੋ, ਕਿ ਸੰਗਰਾਂਦ ਵਾਲੇ ਦਿਨ ਅਤੇ 2-4 ਅਗਲੇ ਦਿਨਾਂ ਵਿੱਚ ਤੁਸੀਂ ਇਹ ਚੀਜ਼ਾਂ ਨਾ ਕਰੋ। ਘਰ ਵਿੱਚ ਮੀਟ ਮੱਛੀ ਨਾ ਬਣਾਓ ਅਤੇ ਨਾ ਹੀ ਸ਼ਰਾਬ ਦਾ ਸੇਵਨ ਕਰੋ, ਕਿਉਂਕਿ ਦੋਸਤੋ ਇਹ ਵੀ ਨਕਾਰਾਤਮਕ ਚੀਜ਼ਾਂ ਵੱਲ ਹੀ ਸਾਡਾ ਧਿਆਨ ਖਿੱਚਦੀ ਹੈ। ਘਰ ਵਿੱਚ ਮੀਟ ਦਾ ਆਉਣਾ ਹਮੇਸ਼ਾ ਹੀ ਨਕਾਰਾਤਮਕ ਸ਼ਕਤੀ ਹੁੰਦੀ ਹੈ। ਘਰ ਵਿੱਚ ਕੋਈ ਚੀਜ਼ ਵੱਢਣੀ, ਭਾਵ ਕਿ ਜਿਵੇਂ ਕਿ ਕੋਈ ਲਹੂ ਦਾ ਦਿਖਣਾ, ਇਹ ਵੀ ਨਕਾਰਾਤਮਕ ਸ਼ਕਤੀ ਦਾ ਹੀ ਇੱਕ ਨਿਸ਼ਾਨ ਮੰਨਿਆ ਜਾਂਦਾ ਹੈ। ਦੋਸਤੋ ਇਹ ਵੀ ਗੱਲ ਯਾਦ ਰੱਖਿਓ ਕਿ ਇਸ ਦਿਨ ਤੁਸੀਂ ਕਦੇ ਕਿਸੇ ਨੂੰ ਵੀ ਕਰਜ਼ਾ ਵੀ ਨਹੀਂ ਦੇਣਾ। ਕਈ ਲੋਕ ਕੀ ਕਰਦੇ ਹਨ ਕਿ ਕਿਸੇ ਤੋਂ ਕੁਝ ਚੀਜ਼ਾਂ ਮੰਗ ਲੈਂਦੇ ਹਨ, ਪੈਸੇ ਮੰਗ ਲੈਂਦੇ ਹਨ ਜਾਂ ਵਿਆਜ 'ਤੇ ਪੈਸੇ ਅਸੀਂ ਮੰਗ ਲੈਂਦੇ ਹਾਂ, ਤਾਂ ਉਹ ਉਸ ਨੂੰ ਵਿਆਜ ਦੇ ਕੇ ਪੈਸੇ ਦੇ ਦਿੰਦੇ ਹਨ। ਯਾਦ ਰੱਖੋ, ਸੰਗਰਾਂਦ ਦੇ ਦਿਨ ਜਾਂ 2-4 ਅਗਲੇ ਦਿਨਾਂ ਵਿੱਚ ਤੁਸੀਂ ਕਦੇ ਵੀ ਕਿਸੇ ਨੂੰ ਕੋਈ ਉਧਾਰ ਨਹੀਂ ਦੇਣਾ, ਪੈਸੇ ਨਹੀਂ ਦੇਣੇ, ਭਾਵੇਂ ਉਹ ਵਿਆਜ 'ਤੇ ਕਿਉਂ ਨਾ ਹੋਣ। ਤੁਸੀਂ ਕੋਈ ਵੀ ਚੀਜ਼ ਕਿਸੇ ਨੂੰ ਵਰਤਣ ਦੇ ਲਈ ਦੋਸਤੋ ਨਹੀਂ ਦੇਣੀ। ਕਈ ਲੋਕ ਕੀ ਕਰਦੇ ਹਨ ਕਿ ਆਪਣਾ ਕੋਈ ਵਾਹਨ, ਭਾਵ ਕਿ ਮੋਟਰਸਾਈਕਲ ਜਾਂ ਕਾਰ ਕਿਸੇ ਨੂੰ ਦੇ ਦਿੰਦੇ ਹਨ। ਇਸ ਨਾਲ ਤੁਸੀਂ ਕਦੇ ਵੀ ਕੋਈ ਚੀਜ਼ ਆਪਣੇ ਘਰੋਂ ਕਿਸੇ ਨੂੰ ਵਰਤਣ ਦੇ ਲਈ ਨਹੀਂ ਦੇਣੀ ਦੋਸਤੋ, ਕਿਉਂਕਿ ਫਿਰ ਸਾਰਾ ਮਹੀਨਾ ਜਾਂ ਫਿਰ ਅਗਲੇ ਕੁਝ ਮਹੀਨੇ ਤੁਸੀਂ ਇਹੀ ਸਭ ਕਰਦੇ ਰਹੋਗੇ ਅਤੇ ਤੁਹਾਡੀਆਂ ਵਸਤੂਆਂ ਦਾ ਹਮੇਸ਼ਾ ਦੂਸਰਿਆਂ ਵੱਲੋਂ ਇਸਤੇਮਾਲ ਹੀ ਕੀਤਾ ਜਾਵੇਗਾ, ਜਿਸ ਕਰਕੇ ਤੁਹਾਡਾ ਸਭ ਤੋਂ ਜ਼ਿਆਦਾ ਨੁਕਸਾਨ ਹੋਵੇਗਾ। ਦੋਸਤੋ, ਚੰਗਾ ਕੰਮ ਵੀ ਤੁਸੀਂ ਕਰਨਾ ਹੈ ਕਿ ਇਸ ਦਿਨ ਤੁਸੀਂ ਥੋੜ੍ਹੀ ਸਾਫ਼ ਸਫਾਈ ਵੀ ਕਰ ਸਕਦੇ ਹੋ, ਜਿਸ ਨਾਲ ਘਰੋਂ ਕੂੜਾ ਬਾਹਰ ਜਾਵੇਗਾ ਤੇ ਸਾਰਾ ਮਹੀਨਾ ਤੁਹਾਡਾ ਬਹੁਤ ਚੰਗਾ ਬੀਤੇਗਾ। ਇਹ ਦੋਸਤੋ ਕੁਝ ਉਪਾਅ ਤੇ ਕੁਝ ਇਹੋ ਜਿਹੀਆਂ ਗੱਲਾਂ ਸਨ, ਇਹੋ ਜਿਹੀਆਂ ਗਲਤੀਆਂ ਸਨ ਜੋ ਤੁਸੀਂ ਕਦੇ ਵੀ ਨਹੀਂ ਕਰਨੀਆਂ। ਇਸ ਕਰਕੇ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ ਤਾਂ ਇਸ ਨੂੰ ਲਾਈਕ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੋਸਤੋ, ਯਾਦ ਰੱਖਿਓ, ਜੋ ਵੀ ਤੁਹਾਨੂੰ ਉਪਾਅ ਦੱਸੇ ਗਏ ਹਨ ਤੁਸੀਂ ਉਹਨਾਂ ਨੂੰ ਹਰ ਹਾਲਤ ਵਿੱਚ ਕਰਨਾ ਹੈ ਜੀ।